ਜਲੰਧਰ ਲੋਕ ਸਭਾ ਸੀਟ ਤੋਂ ਵੀ ਕਿਹਨੇ ਕਿਹਨੇ ਚੁਣਾਵ ਲੜਨਾ ਹੈ, ਇਹ ਵੀ ਤਸਵੀਰ ਹੈ ਜਿਹੜੀ ਲਗਭਗ ਸਾਫ਼ ਹੁੰਦੀ ਜਾ ਰਹੀ ਹੈ। ਆਮ ਆਦਮੀ ਪਾਰਟੀ ਦੀ ਜੇ ਅਸੀਂ ਗੱਲ ਕਰੀਏ ਤਾਂ ਉੱਥੇ ਜਿਹੜੇ ਲੋਕਲ ਬਾਡੀ ਮਿਨਿਸਟਰ ਨੇ ਜਿਹੜੇ ਸਟੇਟ ਦੇ, ਬਲਕਾਰ ਸਿੰਘ, ਉਹਨਾਂ ਦਾ ਨਾਮ ਸਭ ਤੋਂ ਪਹਿਲਾਂ ਆ ਰਿਹਾ। ਦੂਸਰਾ ਨਾਮ ਹੰਸਰਾਜ ਹੰਸ ਦਾ ਆ ਰਿਹਾ। ਤੁਹਾਨੂੰ ਪਤਾ ਹੋਏਗਾ ਕਿ ਹੰਸਰਾਜ ਹੰਸ ਨੂੰ ਦਿੱਲੀ ਤੋਂ ਟਿਕਟ ਬੀਜੇਪੀ ਨੇ ਨਹੀਂ ਦਿੱਤੀ। ਹੁਣ ਆਪਾਂ ਗੱਲ ਕਰੀਏ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਕੌਣ ਲੜੇਗਾ। ਸਾਰਿਆਂ ਦੀ ਇਹੀ ਸੋਚ ਹੈ ਕਿ ਸ਼ਾਇਦ ਸੁਸ਼ੀਲ ਰਿੰਕੂ ਨੂੰ ਮਿਲੇਗੀ ਟਿਕਟ। ਤਾਂ ਰਿੰਕੂ ਨੂੰ ਹੀ ਮਿਲੇਗੀ, ਪਰ ਰਿੰਕੂ ਅਟਵਾਲ ਨੂੰ ਮਿਲੇਗੀ, ਜਿਹੜੇ ਉਪ ਚੁਣਾਵ ਪਿਛਲੀ ਵਾਰ ਲੜ ਚੁੱਕੇ ਨੇ ਜਲੰਧਰ ਤੋਂ। ਜਿੱਥੇ ਅਸੀਂ ਕਾਂਗਰਸ ਦੀ ਗੱਲ ਕਰੀਏ ਤਾਂ ਬਿਲਕੁਲ ਕਲੀਅਰ ਕੱਟ ਹੈ ਕਿ ਚਰਨਜੀਤ ਸਿੰਘ ਚੰਨੀ, ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਉਹੀ ਕਾਂਗਰਸ ਦਾ ਚਿਹਰਾ ਹੋਣਗੇ ਜਲੰਧਰ ਤੋਂ। ਔਰ ਹੁਣ ਰਹਿ ਗਈ ਅਕਾਲੀ ਦਲ ਦੀ ਗੱਲ। ਅਕਾਲੀ ਦਲ ਦੇ ਪਵਨ ਕੁਮਾਰ ਟੀਨੂ, ਜਿਹੜੇ ਆਦਮਪੁਰ ਤੋਂ ਪਿਛਲੀ ਵਾਰ ਅ, ਰਹਿ ਚੁੱਕੇ ਨੇ, ਵਿਧਾਇਕ ਰਹਿ ਚੁੱਕੇ ਨੇ, ਜਿਹੜੇ ਹੁਣ ਪਿਛਲੀ ਵਾਰ ਤਾਂ ਹਾਰ ਗਏ ਸੀ, ਉਸ ਤੋਂ ਪਹਿਲਾਂ ਉਹ ਅਕਾਲੀ ਦਲ ਦੇ ਵਿਧਾਇਕ ਰਹਿ ਚੁੱਕੇ ਨੇ। ਪਵਨ ਟੀਨੂ ਕਾਫੀ ਚਰਚਿਤ ਚਿਹਰਾ ਨੇ, ਉਹ ਉੱਥੇ ਦੇ ਉਮੀਦਵਾਰ ਹੋ ਸਕਦੇ ਨੇ।